ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel P B ਤੇਰਾਂ wale ਤੇ। I hope ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਜੀ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਬਖਸ਼ਣ ਜੀ। ਹਾਂਜੀ, ਅੱਜ ਆਪਾਂ ਕਰਨ ਜਾ ਰਹੇ ਸੀਗੇ shopping. ਹੁਣ ਜਿਵੇਂ ਪਤਾ ਹੀ ਹੈ ਤੁਹਾਨੂੰ, ਸਾਉਣ ਚੜ੍ਹ ਗਿਆ ਤੇ ਇਸ ਕਰਕੇ ਆਪਾਂ ਹੁਣ ਚੂੜੀਆਂ ਵਗੈਰਾ ਲੈਣ ਜਾ ਰਹੇ ਸੀ ਸ਼ਾਪ ਵਾਸਤੇ। ਤੇ ਚਲੋ ਜੀ, ਤੁਹਾਨੂੰ ਵੀ ਮਿਲਦੇ ਆਪਾਂ ਜਾ ਕੇ ਉੱਥੇ। ਜੀ ਹੁਣ ਆਪਾਂ ਸਮਾਨ ਲੈ ਕੇ ਆ ਗਏ ਸੀਗੇ, ਗਰਮੀ ਬਹੁਤ ਜ਼ਿਆਦਾ ਗੀ ਤੇ ਥੋੜਾ ਟਾਈਮ ਆਪਾਂ ਰੈਸਟ ਕੀਤਾ ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆਪਾਂ ਕੀ ਕੀ ਲੈ ਕੇ ਆਏ ਆ। ਚਲੋ ਜੀ, ਦੇਖੀਏ ਆਪਾਂ ਸਮਾਨ ਸ਼ਾਪ। ਹਾਂਜੀ, ਇਹ ਤਾਂ ਆਪਾਂ ਲੈ ਕੇ ਆਏ ਸੀ ਕਲੈਚਰ ਜੀ ਇਸ ਤਰ੍ਹਾਂ ਦੇ, ਇਹ ਬਲੈਕ ਦੇ ਵਿੱਚ ਨੇ ਤੇ ਇਹ ਲੈ ਕੇ ਆਏ ਆਪਾਂ ਕੰਘੇ ਜੀ। ਇਹ ਨੇ ਰਿੰਗਾਂ ਜੀ, ਇੱਕ ਇਹ ਵਾਲੀਆਂ ਰਿੰਗਾਂ ਸੀਗੀਆਂ। ਇਹ ਨੇ ਚੇਨਾਂ ਲੋਕਟ ਵਾਲੀਆਂ ਦੀਆਂ, ਇਹੋ ਜਿਹੀਆਂ ਆਪਾਂ ਲੈ ਕੇ ਆਏ ਆ। ਚੇਨਾਂ ਲੈ ਕੇ ਆਏ ਆਪਾਂ, ਇਹ ਸਿਲਵਰ ਦੇ ਵਿੱਚ, ਇੱਕ ਗੋਲਡ ਦੇ ਵਿੱਚ। ਇਹ ਮਹਿੰਦੀ ਦੀਆਂ ਕੀਪਾਂ ਨੇ ਜੀ। ਟਿਕਾਂ, ਇਹ ਏਅਰਿੰਗਾਂ ਹੋ ਗਈਆਂ। ਇਹ ਆਪਾਂ ਵੱਡੇ ਡਿਜ਼ਾਈਨ ਦੀਆਂ ਵੀ ਲੈ ਕੇ ਆਏ ਆ, ਇਹ ਕਾਫੀ ਚੱਲ ਰਹੀਆਂ ਨੇ ਅੱਜ ਕੱਲ੍ਹ। ਹਾਂਜੀ, ਇਹ ਨੇ ਸਕਰੰਚੀ ਕਲਰ। ਹਾਂਜੀ, ਇਹ ਆਪਾਂ ਲੈ ਕੇ ਆਏ ਪਰਾਂਦੀਆਂ ਇਹ ਸ਼ੀਸ਼ਿਆਂ ਵਾਲੀਆਂ, ਮਲਟੀ ਦੇ ਵਿੱਚ ਵੀ ਨੇ, ਕੱਲੀਆਂ ਗੋਲਡ ਦੇ ਵਿੱਚ ਵੀ ਨੇਗੀਆਂ। ਇਹ ਨੇ ਜੀ ਮੈਟਲ ਦੇ ਵਿੱਚ ਮਲਟੀ ਚੂੜੀਆਂ। ਹਾਂਜੀ, ਇਹ ਨੇ ਆਪਣੇ ਕੋਲ ਕੱਚ ਦੀਆਂ ਚੂੜੀਆਂ ਲੈ ਆਏ ਸੀ ਆਪਾਂ, ਸਾਰੇ ਕਲਰ ਲੈ ਕੇ ਆਏ ਆ। ਸਾਰੇ ਕਲਰ ਲੈਣ ਕਰਕੇ। ਇਹ ਨੇ ਸਾਰੀਆਂ ਕੱਚ ਦੀਆਂ ਹੀ ਚੂੜੀਆਂ ਨੇ ਸਾਰੀਆਂ, ਪਲੇਨ ਵੀ ਨੇ, ਕਲਰਫੁੱਲ ਵੀ ਨੇ ਜੀ। ਰੈੱਡ ਇਹ ਨੇ ਜੀ ਬਲੈਕ ਤੇ ਸਾਰੇ ਸਾਈਜ਼ ਮਿਲ ਜਾਣਗੇ ਜੀ।